Hello everyone, welcome back my YouTube channel. ਸਲਾਮ, ਆਦਾਬ, ਨਮਸਕਾਰ ਸਾਰਿਆਂ ਨੂੰ ਜੀ, ਸਤਿ ਸ੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਬਿਲਕੁਲ ਵਧੀਆ ਜੀ। ਲਓ ਜੀ, ਇਹ ਮੈਂ ਨਾ ਜਿਹੜੀ ਸਬਜ਼ੀ ਜਾਂ ਦਾਲ 'ਚ ਮੈਂ ਮਿਰਚਾਂ ਪਾਉਣੇ ਆ, ਉਹ ਕਾਫੀ ਦਿਨਾਂ ਦੀਆਂ ਇਕੱਠੀਆਂ ਹੋਈਆਂ ਪਈਆਂ ਸੀ। ਜਿੰਨੀਆਂ ਕੁ ਵਰਤੀਆਂ ਗਈਆਂ ਵਰਤੀਆਂ ਗਈਆਂ, ਬਾਕੀ ਦੀਆਂ ਨਾ ਖਰਾਬ ਜਿਹੀਆਂ ਹੋਣ ਲੱਗ ਗਈਆਂ। ਮੈਂ ਸੋਚਿਆ, ਮੈਂ ਕਿਹਾ ਚਲੋ ਅਚਾਰ 'ਚ ਹੀ ਪਾ ਲੈਂਦੇ ਹਾਂ, ਅਤੇ ਇਹ ਮੈਂ ਅਚਾਰ ਪਾ ਲੈਂਦੀ ਹੁਣ ਸੈੱਟ ਕਰਕੇ। ਅਤੇ ਤੁਹਾਡੇ ਨਾਲ ਇੱਕ ਬਿਲਕੁਲ ਨਵੀਂ ਨਕੋਰ ਨਾ ਰੈਸਪੀ ਸ਼ੇਅਰ ਕਰਦੀ ਹਾਂ। ਇਹ ਰੈਸਪੀ ਕਰਦੀ ਹਾਂ ਸ਼ੇਅਰ ਮੈਂ ਬੇਸਣ ਭਿੰਡੀ। ਇਹ ਬੇਸਣ ਭਿੰਡੀ ਦੀ ਨਵੀਂ ਰੈਸਪੀ ਆ। ਇਹ ਮੈਂ ਇੱਕ ਵਾਰ ਪਹਿਲਾਂ ਵੀ ਬਣਾਈ ਸੀ, ਉਦੋਂ ਹੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਇਹ ਮੈਂ ਦੂਸਰੀ ਵਾਰ ਟਰਾਈ ਕਰ ਰਹੀ ਹੈਗੀ ਅਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਵੀ ਕਿੱਦਾਂ ਹੈ ਨਾ ਬਣਦੀ ਆ। ਆਪਾਂ ਨਾ ਭਿੰਡੀਆਂ ਅੱਜ ਕੱਲ੍ਹ ਬਹੁਤ ਆਮ ਹੋ ਚੁੱਕੀਆਂ ਨੇ ਹੈ ਨਾ, ਬੱਚੇ ਵੀ ਖਾ ਖਾ ਕੇ ਬੋਰ ਹੋ ਜਾਂਦੇ ਨੇ ਅਤੇ ਸਿਆਣੇ ਵੀ ਖਾ ਖਾ ਕੇ ਬੋਰ ਹੋ ਜਾਂਦੇ ਨੇ। ਅਤੇ ਆਪਾਂ ਨੂੰ ਐਂ ਜਿਹਾ ਹੁੰਦਾ ਵੀ ਕੋਈ ਨਵੇਂ ਜਿਹੇ ਤਰੀਕੇ ਨਾਲ ਭਿੰਡੀ ਬਣਾਉਣੀ। ਵੈਸੇ ਤਾਂ ਮੈਂ ਨਵੇਂ ਨਵੇਂ ਤਰੀਕੇ ਨਾਲ ਕੁਛ ਵੀ ਬਣਾਉਂਦੀ ਰਹਿੰਦੀ ਹਾਂ ਹੈ ਨਾ। ਭਿੰਡੀ ਦੀਆਂ ਵੀ ਇੱਕ ਦੋ ਰੈਸਪੀ ਮੇਰੀਆਂ ਸ਼ੇਅਰ ਕੀਤੀਆਂ ਹੋਈਆਂ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਅਤੇ ਇਹ ਦੇਖੋ ਜੀ, ਇਹ ਨਾ ਮੈਂ ਭਿੰਡੀਆਂ ਲੈਤੀਆਂ ਨੇ ਆਪਾਂ ਨੇ ਬਿਲਕੁਲ ਸੁਕਾ ਕੇ ਬਿਲਕੁਲ ਚੀਰ ਲਈਆਂ ਸੀ। ਤੁਸੀਂ ਇਹਦੇ ਦੋ, ਮਤਲਬ ਕਿ ਦੋ ਚੀਰ ਵੀ ਪਾ ਸਕਦੇ ਹੋ ਹੈ ਨਾ, ਮਤਲਬ ਕਿ ਇੱਦੋਂ ਥੋੜ੍ਹੀਆਂ ਵੱਡੀਆਂ ਵੀ ਉਹ ਕਰ ਸਕਦੇ, ਜਿਵੇਂ ਇੱਕ ਭਿੰਡੀ 'ਚ ਦੋ ਦੋ ਪੀਸ ਕੱਟ ਕਰ ਸਕਦੇ ਹੋ। ਮੈਂ ਇਹ ਇਸ ਤਰ੍ਹਾਂ ਕੱਟ ਕਰੀਆਂ ਨੇ। ਇਹ ਇੱਕ ਕਟੋਰੀ ਲੈਤੀ ਹੈ ਬੇਸਣ ਦੀ, ਉਹ ਮੈਂ ਮਸਾਲਾ ਵਗੈਰਾ, ਬੇਸਣ ਮਸਾਲਾ ਵਗੈਰਾ, ਆਪਣਾ ਲਸਣ ਇਕੱਠਾ ਜੋ ਵੀ ਹੈਗਾ ਸੀ, ਮੈਂ ਕੁੱਟ ਕੇ ਉਹਦੀ ਗਰੇਵੀ ਤਿਆਰ ਕਰ ਲਈ, ਅਲੱਗ ਸਾਈਡ 'ਤੇ ਰੱਖ ਲਈ। ਉਹ ਮੈਂ ਪਹਿਲਾਂ ਤੁਹਾਨੂੰ ਦਿਖਾ ਚੁੱਕੀ ਹਾਂ। ਅਤੇ ਇਹ ਬੇਸਣ ਨੂੰ ਇਸ ਤਰ੍ਹਾਂ ਕਰਕੇ ਨਾ ਮੈਂ ਪੇਸਟ ਜਿਹਾ ਬਣਾ ਲੈਣਾ ਬੇਸਣ ਦਾ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਨੂਣ ਮਿਰਚ ਪਾ ਲਾਂਗੇ ਆਪਾਂ। ਇਹ ਰੈਸਪੀ ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖੋ, ਬਹੁਤ ਜ਼ਿਆਦਾ ਵਧੀਆ ਬਣਦੀ ਹੈ ਜੀ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਬਿਲਕੁਲ ਪੇਸਟ ਜਿਹਾ ਤਿਆਰ ਕਰ ਲਵਾਂਗੇ। ਉਸ ਤੋਂ ਬਾਅਦ ਨਾ ਆਪਾਂ ਇਹਦੇ 'ਚ ਜੋ ਵੀ ਥੋੜ੍ਹਾ ਥੋੜ੍ਹਾ ਨਮਕ ਮਿਰਚ ਜੋ ਵੀ ਆਪਾਂ ਨੇ ਆਪਦੇ ਟੇਸਟ ਅਨੁਸਾਰ ਪਾਉਣਾ, ਉਹ ਪਾ ਲਵਾਂਗੇ। ਜਿਵੇਂ ਥੋੜ੍ਹੀ ਕੁ ਹਲਦੀ ਪਾਊਡਰ ਪਾਵਾਂਗੇ, ਥੋੜ੍ਹਾ ਕੁ ਨਮਕ ਪਾ ਲਾਂਗੇ, ਜੀਰਾ ਪਾ ਲਾਂਗੇ ਅਤੇ ਮਿਰਚ ਪਾ ਲਾਂਗੇ। ਤੁਹਾਡੇ ਕੋਲ ਹੋਰ ਵੀ ਅਲੱਗ ਤਰ੍ਹਾਂ ਦੇ ਮਸਾਲੇ ਹੈਗੇ ਨੇ ਤਾਂ ਤੁਸੀਂ ਉਹ ਵੀ ਇਹਦੇ 'ਚ ਪਾ ਸਕਦੇ ਹੋ, ਅਤੇ ਜਿੰਨੇ ਕੁ ਹੈਗੇ ਨੇ ਮੈਂ ਤਾਂ ਉਨੇ ਕੁ ਪਾਊਂਗੀ। ਇਹ ਦੋ ਤਿੰਨ ਤਰ੍ਹਾਂ ਨਾਲ ਭਿੰਡੀ ਤਿਆਰ ਹੁੰਦੀ ਹੈ। ਮੈਂ ਤੁਹਾਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਦੱਸੂੰਗੀ। ਉਹ ਵੀ ਤਰੀਕਾ ਹੈਗਾ, ਇੱਕ ਹੋਰ ਵੀ ਆ, ਜਿੱਦਾਂ ਆਪਾਂ ਪਕੌੜੇ ਪਕਾਉਣੇ ਹੁੰਦੇ ਆ ਹੈ ਨਾ, ਜਿਵੇਂ ਪਕੌੜੇ ਬਣਾਉਣੇ, ਇਹ ਮਤਲਬ ਗਰੇਵੀ ਜਿਹੀ ਬਣਾ, ਇਸ ਤਰ੍ਹਾਂ ਆਪਾਂ ਪੇਸਟ ਜਿਹਾ ਬਣਾ ਕੇ ਸਾਰੀਆਂ ਭਿੰਡੀਆਂ ਨੂੰ ਲਬੇੜ ਕੇ ਆਪਾਂ ਫਰਾਈ ਕਰ ਸਕਦੇ ਹਾਂ। ਉਸ ਤੋਂ ਬਾਅਦ ਵੀ ਭਿੰਡੀ ਤੜਕਾ ਲਾ ਸਕਦੇ ਹਾਂ, ਪਰ ਉਹਦੇ ਨਾਲ ਨਾ ਤੇਲ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਆ। ਮੈਂ ਤੁਹਾਨੂੰ ਉਹ ਮੈਂ ਫੇਰ ਬਣਾ ਕੇ ਦਿਖਾਉਂਗੀ। ਪਹਿਲਾਂ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਗਰੇਵੀ ਭਿੰਡੀ ਪਾ ਕੇ ਬਣਾ ਕੇ ਦਿਖਾਉਣੀ ਆ। ਅਤੇ ਉਹਦੇ ਵਾਸਤੇ ਆਪਾਂ ਨੇ ਕੜਾਹੀ ਧਰ ਲਈ ਆ ਗੈਸ 'ਤੇ, ਅਤੇ ਉਸ ਤੋਂ ਬਾਅਦ ਦੋ ਕੜਛੀਆਂ, ਡੇਢ ਕੁ ਕੜਛੀ ਮੈਂ ਤੇਲ ਦੀ ਪਾ ਲਈ। ਉਸ ਤੋਂ ਬਾਅਦ ਇਹਦੇ 'ਚ ਪਾ ਲਿਆ ਆਪਾਂ ਨੇ ਜੀਰਾ। ਇਹਨੂੰ ਚੰਗੀ ਤਰ੍ਹਾਂ ਫਰਾਈ ਹੋਣ ਦਿੰਦੇ ਹਾਂ। ਉਸ ਤੋਂ ਬਾਅਦ ਦਾਲ ਪੱਤਾ ਪਾ ਲਾਂਗੇ ਅਤੇ ਆਪਾਂ ਸਾਬਤ ਸੁੱਕੀਆਂ ਮਿਰਚਾਂ, ਲਾਲ ਮਿਰਚਾਂ ਹੁੰਦੀਆਂ ਨੇ ਆਪਣੇ ਸਾਬਤੀਆਂ ਸੁਕਾਈਆਂ ਹੋਈਆਂ, ਉਹ ਪਾ ਲਵਾਂਗੇ ਅਤੇ ਇਹਨੂੰ ਥੋੜ੍ਹਾ ਜਿਹਾ ਫਰਾਈ ਕਰ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਆਹ ਦੇਖੋ ਹੁਣ ਮੈਂ ਥੋੜ੍ਹਾ ਜਿਹਾ ਆਪਾਂ ਇਹਨੂੰ ਫਰਾਈ ਕਰ ਲੈਣਾ। ਉਸ ਤੋਂ ਬਾਅਦ ਆਪਾਂ ਜਿਹੜੀ ਮਤਲਬ ਗਰੇਵੀ ਤਿਆਰ ਕੀਤੀ ਆ ਪਿਆਜ਼, ਲਸਣ, ਟਮਾਟਰ ਦੀ ਜੋ ਵੀ ਹੈਗੀ ਆ, ਉਹਨੂੰ ਇਹਦੇ ਵਿੱਚ ਪਾ ਲਵਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਪੂਰੀ ਤਰ੍ਹਾਂ ਕਰ ਲਾਂਗੇ ਫਰਾਈ। ਵੈਸੇ ਜੀ ਆਪਾਂ ਜਦੋਂ ਦੂਸਰੀ ਭਿੰਡੀ ਬਣਾਉਣੇ ਆ ਹੈ ਨਾ, ਉਹਦੇ ਵਾਸਤੇ ਆਪਾਂ ਗਰੇਵੀ ਵਗੈਰਾ ਤਿਆਰ ਨਹੀਂ ਕਰਦੇ ਹੈਗੇ, ਅਤੇ ਉਹ ਨਾ ਆਪਾਂ ਇਸ ਤਰ੍ਹਾਂ ਹੀ ਮੋਟੇ ਮੋਟੇ ਪਿਆਜ਼ ਕੱਟ ਕੇ ਮਤਲਬ ਕਿ ਸਬਜ਼ੀ ਬਣਾਉਣੇ ਹੁੰਦੇ ਆ। ਅਤੇ ਇਸ ਤਰ੍ਹਾਂ ਤੁਸੀਂ ਮਤਲਬ ਕਿ ਇਹ ਬੇਸਣ ਵਗੈਰਾ ਨਹੀਂ ਵੀ ਪਾਉਣਾ ਚਾਹੁੰਦੇ, ਤੁਸੀਂ ਨਾ ਵੀ ਪਾਇਓ, ਇਸ ਤਰ੍ਹਾਂ ਗਰੇਵੀ ਵਾਲੀ ਭਿੰਡੀ ਇਸ ਤਰ੍ਹਾਂ ਵੀ ਬਣ ਸਕਦੀ ਆ। ਪਰ ਉਹ ਮੈਂ ਤਾਂ ਪਾ ਲਈ, ਉਹਦੇ ਨਾਲ ਬਿਲਕੁਲ ਪਨੀਰ ਵਰਗਾ ਟੇਸਟ ਆਉਂਦਾ ਏ।
ਭਾਂਡਿਆਂ ਨੂੰ ਆਪਾਂ ਨਾਲ ਹੁੰਦੇ ਸਮੇਟੀ ਜਾਂਦੇ ਹਾਂ ਤਾਂ ਕਿ ਫਿਰ ਬੋਲ ਬਾਹਲਾ ਜ਼ਿਆਦਾ ਨਾ ਘੜਮੱਸ ਜਿਹਾ ਵੱਜ ਜਾਂਦਾ, ਕਿਚਨ 'ਚ ਖੜ੍ਹਨ ਨੂੰ ਬਿਲਕੁਲ ਜੀਅ ਨਹੀਂ ਕਰਦਾ। ਗਰਮੀ ਵੀ ਇੰਨੀ ਜ਼ਿਆਦਾ ਹੋਈ ਪਈ ਆ, ਕਾਹਦਾ ਸਾਉਣ ਮਹੀਨਾ, ਸਾਉਣ ਦੇ ਮਹੀਨੇ ਤਾਂ ਜਮ੍ਹਾਂ ਹੀ ਰੱਬ ਨੇ ਇੰਨਾ ਤਪਤ ਹੋਇਆ ਪਿਆ ਨਾ, ਬਹੁਤ ਜ਼ਿਆਦਾ। ਇਹ ਮੈਂ ਧਨੀਆ ਪਾਉਣਾ ਭੁੱਲ ਗਈ ਸੀ, ਸਾਬਤ ਧਨੀਆ ਉਹ ਆਪਾਂ ਪਾ ਲਿਆ, ਵਿੱਚ ਹੀ ਉਹ ਪੱਕ ਜੂਗਾ। ਲਓ ਜੀ, ਇਹ ਬਿਲਕੁਲ ਪੱਕ ਚੁੱਕਿਆ ਹੈ। ਹੁਣ ਆਪਾਂ ਇਹਦੇ 'ਚ ਜਿਹੜੀ ਭਿੰਡੀ ਆਪਣੀ ਕੱਟੀ ਹੋਈ ਆ ਉਹ ਪਾ ਦੇਵਾਂਗੇ ਆਪਾਂ ਇਹ 'ਚ। ਇਸ ਤਰ੍ਹਾਂ ਕਰਕੇ ਉਹ ਪਾ ਕੇ ਆਪਾਂ ਨੂਣ ਮਿਰਚ ਹਜੇ ਕੁਛ ਵੀ ਨਹੀਂ ਪਾਉਂਦੇ ਹੈਗੇ, ਕਿਉਂਕਿ ਭਿੰਡੀ ਜਦੋਂ ਲਾਲਾਂ ਸੜਦੀਆਂ ਨਾ, ਉਦੋਂ ਇਸੇ ਕਰਕੇ ਸੜਦੀ ਆ। ਆਪਾਂ ਜਦੋਂ ਨੂਣ ਮਿਰਚ ਪਹਿਲਾਂ ਹੀ ਪਾ ਦਿੰਦੇ ਹਾਂ, ਨਾਲ ਪਾ ਦੇਣਾ ਨੂਣ ਤਾਂ ਬਿਲਕੁਲ ਵੀ ਪਹਿਲਾਂ ਨਹੀਂ ਪਾਉਣਾ ਨਮਕ, ਉਹ ਆਪਾਂ ਬਾਅਦ 'ਚੋਂ ਪਾਵਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਭਿੰਡੀ ਨੂੰ ਪਕਾ ਲੈਂਦੇ ਹਾਂ। ਇਸ ਤਰ੍ਹਾਂ ਵੀ ਤੁਸੀਂ ਨਹੀਂ ਵੀ, ਮੇਰਾ ਤਾਂ ਜੀਅ ਕਰ ਰਿਹਾ ਤੇ ਮੈਂ ਹਜੇ ਨਾ ਬੇਸਣ ਪਾਵਾਂ, ਅਤੇ ਫਿਰ ਮੈਂ ਕਿਹਾ ਚਲੋ ਮੈਂ ਰੈਸਪੀ ਬਣਾ ਰਹੀ ਹਾਂ ਹੈ ਨਾ, ਅਤੇ ਬੇਸਣ ਪਾ ਦਾਂ। ਇਸ ਤਰ੍ਹਾਂ ਵੀ ਭਿੰਡੀ ਬਹੁਤ ਜ਼ਿਆਦਾ ਵਧੀਆ ਬਣ ਜਾਂਦੀ। ਇਸ ਤਰ੍ਹਾਂ ਆਪਾਂ ਨਾ ਦੋ ਪਿਆਜ਼ ਲੈਤੇ ਨੇ, ਉਹਦੇ ਸਿਰਫ ਪਿਆਜ਼ ਦੇ ਦੋ ਹੀ ਕੱਟ ਕਰੇ ਨੇ ਆਪਾਂ ਮੋਟੇ ਮੋਟੇ ਕਰਕੇ। ਮਤਲਬ ਜਦੋਂ ਅੱਧੀ ਰਿੱਝੀ ਜਿਹੀ ਭਿੰਡੀ ਹੋ ਜਾਏ ਨਾ, ਅੱਧੀ ਭਿੰਡੀ ਪੱਕ ਜੇ, ਉਦੋਂ ਆਪਾਂ ਇਸ ਤਰ੍ਹਾਂ ਪਿਆਜ਼ ਹੁੰਦੇ ਨੇ ਉਹਨਾਂ ਨੂੰ ਵਿੱਚ ਪਾ ਦਿਓ, ਪਹਿਲਾਂ ਨਾ ਪਾਓ। ਅੱਧੀ ਭਿੰਡੀ ਪੱਕੀ ਤੋਂ ਬਾਅਦ ਹੀ ਆਪਾਂ ਇਹ ਪਾਵਾਂਗੇ। ਇਹਦੇ ਨਾਲ ਵੀ ਬਹੁਤ ਜ਼ਿਆਦਾ ਟੇਸਟ, ਨਾਲੇ ਉੱਪਰੋਂ ਉੱਪਰੋਂ ਪਿਆਜ਼ ਜੇ ਦਿੰਦੇ ਨੇ, ਕਿਉਂਕਿ ਆਪਾਂ ਉਹਨਾਂ ਦੇ ਪਿਆਜ਼ਾਂ ਨੂੰ ਕੁੱਟ ਕੇ ਪਾਇਆ ਤਾਂ ਕਰਕੇ ਪਿਆਜ਼ ਜੇ ਘੱਟ ਦਿਸ ਰਹੇ ਨੇ। ਮੈਂ ਤਾਂ ਕਰਕੇ ਬਾਅਦ 'ਚੋਂ ਵੀ ਇਹ ਅੱਧੀ ਭਿੰਡੀ ਪਕਾ ਕੇ ਉਹ ਕਰਤਾ। ਹੁਣ ਆਪਾਂ ਇਹ 'ਚ ਪਾ ਦਾਂਗੇ ਨਮਕ, ਹਲਦੀ, ਜੋ ਆਪਾਂ ਪਾਵਾਂਗੇ ਹਲਦੀ ਪਾਊਡਰ, ਉਸ ਤੋਂ ਬਾਅਦ ਪਾਵਾਂਗੇ ਮਿਰਚ, ਉਸ ਤੋਂ ਬਾਅਦ ਪਾ ਲਾਂਗੇ ਮਸਾਲਾ। ਅਤੇ ਜਿਹੜਾ ਆਪਾਂ ਨਮਕ ਪਾਉਣਾ ਉਹ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਉਹ ਬਾਅਦ 'ਚ ਪਾਇਆ ਕਰੋ। ਉਹਦੇ ਨਾਲ ਹੀ ਭਿੰਡੀ ਲਾਲਾਂ ਸੜਦੀ ਆ, ਅਦਰਵਾਈਜ਼ ਭਿੰਡੀ ਬਿਲਕੁਲ ਵੀ ਲਾਲਾਂ ਨਹੀਂ ਸੜਦੀ। ਤੁਸੀਂ ਇੱਕ ਨਿੰਬੂ ਨਿਚੋੜ ਕੇ ਹੀ ਪਾ ਸਕਦੇ ਹੋ। ਮੈਂ ਤਾਂ ਵੈਸੇ ਕਦੇ ਨਿੰਬੂ ਨਿਚੋੜ ਕੇ ਵੀ ਨਹੀਂ ਪਾਇਆ, ਮੇਰੀ ਭਿੰਡੀ ਲਾਲਾਂ ਬਿਲਕੁਲ ਵੀ ਨਹੀਂ ਸੜਦੀ ਹੈਗੀ। ਉਹ ਤਾਂ ਕਰਕੇ ਹੈ ਨਾ, ਜਦੋਂ ਮਤਲਬ ਕਿ ਜਦੋਂ ਆਪਾਂ ਆਹ ਨਮਕ ਨਾਲ ਪਾਉਣੇ ਆ, ਉਹ ਨਮਕ ਦਾ ਪਾਣੀ ਜਿਹਾ ਨਿਕਲ ਕੇ ਨਾ, ਭਿੰਡੀ ਦਾ ਪਾਣੀ ਹਜੇ ਵਿੱਚ ਹੀ ਪਿਆ ਹੁੰਦਾ, ਉਸ ਤੋਂ ਉੱਪਰ ਦੀ ਆਪਾਂ ਨਮਕ ਸਿੱਟ ਦਿੰਦੇ ਹਾਂ, ਫਿਰ ਤਾਂ ਕਰਕੇ ਲਾਰ ਜਿਹੀ ਬਣ ਜਾਂਦੀ ਭਿੰਡੀ 'ਚ ਅਤੇ ਖਾਣ ਨੂੰ ਵੀ ਬਿਲਕੁਲ ਨਹੀਂ ਵਧੀਆ ਲੱਗਦੀ, ਦੇਖਣ ਨੂੰ ਵੀ ਐਨ ਨਾ ਊਈਂ ਪਿਚਲ ਪਿਚਲ ਜਿਹੀ ਲੱਗ ਜਾਂਦੀ ਹੁੰਦੀ ਆ, ਕਰਨ ਬਿਲਕੁਲ ਟੇਸਟ ਨਹੀਂ ਬਣਦੀ ਹੈਗੀ। ਐਵੇਂ ਇਕੱਲੀ ਇਕੱਲੀ ਭਿੰਡੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਉਸ ਤੋਂ ਬਾਅਦ ਆਹ ਦੇਖੋ ਦਹੀਂ ਲੈਤਾ ਆਪਾਂ ਨੇ, ਇਹ ਸੀ ਸੀਕਰਟ, ਇਹ ਸੀ ਦਹੀਂ ਲੈਤਾ ਆਪਾਂ ਨੇ। ਥੋੜ੍ਹੀ ਜਿਹੀ ਹੋਰ ਪੱਕ ਜਾਣ ਦੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਬਿਲਕੁਲ ਕਰਾਰੀ ਕਰਾਰੀ ਜਿਹੀ ਨਾ, ਕਰੇਲਾ ਟਾਈਪ ਜਿਹੀ ਭਿੰਡੀ ਬਣਦੀ ਆ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਮੈਨੂੰ ਤਾਂ ਐਂ ਹੋਇਆ ਪਿਆ ਸੀ ਵੀ ਜਲਦੀ ਜਲਦੀ ਮੈਂ ਬਣਾ ਕੇ ਮੈਂ ਖਾ ਕੇ ਦੇਖਾਂ। ਉਸ ਤੋਂ ਬਾਅਦ ਭਿੰਡੀ ਹੁਣ ਬਿਲਕੁਲ ਪੱਕ ਚੁੱਕੀ ਹੈ, 10 ਮਿੰਟਾਂ ਬਾਅਦ ਭਿੰਡੀ ਬਿਲਕੁਲ ਪੱਕ ਚੁੱਕੀ ਆ। ਪੱਕਣ ਤੋਂ ਬਾਅਦ ਇਹਦੇ ਆਪਾਂ ਨਮਕ ਪਾ ਲਿਆ। ਨਮਕ ਪਾ ਕੇ ਐਨ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਂਦੇ ਹਾਂ ਐਨ ਵਧੀਆ, ਜਾਂ ਕਿ ਨਮਕ ਸਾਰੇ ਰਚ ਜੂ। ਥੋੜ੍ਹੀ ਜਿਹੀ ਮੈਂ ਅਲੱਗ ਕੱਢ ਕੇ ਰੱਖੂੰਗੀ, ਕਿਉਂਕਿ ਜਦੋਂ ਮੈਂ ਨਵੀਂ ਚੀਜ਼ ਕੋਈ ਵੀ ਬਣਾਉਣੀ ਆ ਨਾ, ਜਦੋਂ ਪਹਿਲੀ ਵਾਰ ਬਣਾਉਣੇ ਆ ਹੈ ਨਾ, ਉਦੋਂ ਨਾ ਕਿਸੇ ਨੂੰ ਕਿਵੇਂ ਕਿੱਦਾਂ ਦੀ ਲੱਗਦੀ, ਕਿੱਦਾਂ ਦੀ ਲੱਗਦੀ। ਮੈਂ ਤਾਂ ਕਰਕੇ ਅੱਧੀ ਕੁ ਭਿੰਡੀ ਕੱਢ ਕੇ ਰੱਖ ਲੂੰਗੀ, ਅੱਧੀ ਆਪਾਂ ਗਰੇਵੀ ਵੇਲੇ ਤਿਆਰ ਕਰ ਲਾਂਗੇ, ਅੱਧੀ ਆਪਾਂ ਬਿਲਕੁਲ ਸੁੱਕ ਬਰੂਰੀ ਜਿਹੀ ਰੱਖਾਂਗੇ। ਅੱਧੀ ਭਿੰਡੀ ਮਤਲਬ ਕਿ ਮੈਂ ਸਾਈਡ 'ਤੇ ਕੌਲੀ 'ਚ ਪਾ ਕੇ ਆਪਾਂ ਨੇ ਰੱਖਤੀ। ਜਿਹਨੇ ਉਹ ਖਾਣੀ ਹੋਈ ਉਹ ਖਾ ਲੈਣਗੇ, ਜਿਹਨੇ ਇੱਦਾਂ ਖਾਣੀ ਹੋਈ ਇੱਦਾਂ ਖਾ ਲੈਣਗੇ, ਹੈ ਨਾ, ਮਰਜ਼ੀ ਆ। ਉਸ ਤੋਂ ਬਾਅਦ ਆਪਾਂ ਇਹਦੇ 'ਚ ਦਹੀਂ ਮਿਕਸ ਕਰ ਦਾਂਗੇ। ਦਹੀਂ ਖੱਟਾ ਨਹੀਂ ਹੋਣਾ ਚਾਹੀਦਾ, ਯਾਨੀ ਕਿ ਖਟਾਸ ਤਾਂ ਵੈਸੇ ਸਾਰੇ ਦਹੀਂ 'ਚ ਹੁੰਦੀ ਹੈ, ਬਸ ਖੱਟਾ ਘੱਟ ਹੋਣਾ ਚਾਹੀਦਾ। ਜ਼ਿਆਦਾ ਖੱਟਾ ਦਹੀਂ ਵੀ ਟੇਸਟੀ ਜਿਹਾ ਨਹੀਂ ਲੱਗਦਾ, ਫਿਰ ਖੱਟੀ ਖੱਟੀ ਜਿਹੀ ਸਬਜ਼ੀ ਬਣ ਜੂ, ਵਧੀਆ ਨਹੀਂ ਲੱਗਦੀ। ਤੁਸੀਂ ਕਹੋਗੇ ਕੀ ਕਰੀ ਜਾਂਦੇ ਹਨ, ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖੋ। ਪਹਿਲਾਂ ਪਹਿਲਾਂ ਜਦੋਂ ਮੈਂ ਇਹ ਕਰਨ ਲੱਗੀ ਸੀ, ਮੈਨੂੰ ਵੀ ਇਸ ਤਰ੍ਹਾਂ ਲੱਗ ਰਿਹਾ ਸੀ ਵੀ ਪਤਾ ਨਹੀਂ ਕਿੱਦਾਂ ਦੀ ਬਣੂਗੀ, ਕਿਵੇਂ ਕਿਵੇਂ ਬਣੂਗੀ, ਪਤਾ ਨਹੀਂ ਟੇਸਟੀ ਹੋਊਗੀ, ਪਤਾ ਨਹੀਂ ਨਹੀਂ ਹੋਊਗੀ। ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਥੋੜ੍ਹੀ ਜਿਹੀ ਖੇਚਲਾ ਤਾਂ ਜ਼ਰੂਰ ਹੁੰਦੀ ਆ, ਪਰ ਹੈ ਨਾ ਚੀਜ਼ ਬਹੁਤ ਵਧੀਆ ਬਣ ਜਾਂਦੀ। ਉਸ ਤੋਂ ਬਾਅਦ ਜਿਹੜਾ ਆਪਾਂ ਬੇਸਣ ਨਾਲ ਮਿਕਸ ਕਰਕੇ ਪੇਸਟ ਬਣਾ ਕੇ ਰੱਖਿਆ ਹੋਇਆ ਸੀ, ਉਹ ਵੀ ਇਹਦੇ ਨਾਲ ਹੀ ਪਾ ਦਾਂਗੇ ਦਹੀਂ ਦੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਲਵਾਂਗੇ, ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਮਿਲਾ ਲਾਂਗੇ। ਇਹ ਨਾ ਪਨੀਰ ਟਾਈਪ ਬਣਦੇ ਆ ਬਿਲਕੁਲ, ਜਿੱਦਾਂ ਆਪਾਂ ਪਨੀਰ ਨਹੀਂ ਪਾਇਆ ਹੁੰਦਾ ਭਿੰਡੀ 'ਚ, ਮਿਕਸ ਵੈਜ ਬਣਾਉਣੇ ਆ, ਬਿਲਕੁਲ ਉੱਦਾਂ ਦਾ ਟੇਸਟ ਆਉਂਦਾ ਇਹਦਾ। ਚੰਗੀ ਤਰ੍ਹਾਂ ਮਿਲਾ ਲਵਾਂਗੇ। ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ, ਕਿਉਂਕਿ ਆਪਾਂ ਗਰੇਵੀ ਤਿਆਰ ਕਰ ਰਹੇ ਹਾਂ ਨਾ, ਗਰੇਵੀ ਭਿੰਡੀ ਤਿਆਰ ਕਰ ਰਹੇ ਹਾਂ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ। ਵੈਸੇ ਮੈਂ ਘੱਟ ਪਾਣੀ ਪਾਉਂਗੀ, ਤੁਸੀਂ ਜ਼ਿਆਦਾ ਮਤਲਬ ਕਿ ਪਤਲੀ ਪਤਲੀ ਜਿਹੀ ਬਣਾਉਣੀ ਆ, ਉਸ ਤਰ੍ਹਾਂ ਹੀ ਬਣਾ ਸਕਦੇ। ਜੇ ਤੁਸੀਂ ਕਹੋਗੇ ਬਾਅਦ 'ਚ ਲਾਰ ਜਿਹੀ ਸੜ ਜੂ ਭਿੰਡੀ, ਬਿਲਕੁਲ ਵੀ ਬਾਅਦ 'ਚ ਲਾਰ ਨਹੀਂ ਸੜਦੀ ਹੈਗੀ। ਗਰੇਵੀ ਵਾਲੀ ਭਿੰਡੀ ਬਣ ਕੇ ਬਹੁਤ ਵਧੀਆ ਤਿਆਰ। ਤੁਸੀਂ ਇਹਦੇ 'ਚ ਐਵੇਂ ਅੱਧਾ ਪੱਕਿਆ ਜਿਹਾ ਟਮਾਟਰ ਵੀ ਪਾ ਸਕਦੇ ਹੋ, ਫਿਰ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਮੈਂ ਪਾਣੀ ਦਾ ਨਾ ਮਤਲਬ ਕਿ ਥੋੜ੍ਹਾ ਜਿਹਾ ਪਾਣੀ ਪਾਇਆ, ਦੋ ਕੁ ਕੜਛੀਆਂ ਪਾਣੀ ਦੀਆਂ ਪਾਈਆਂ। ਤੁਸੀਂ ਜ਼ਿਆਦਾ ਗਰੇਵੀ ਵਾਲੀ ਖਾਣਾ ਚਾਹੁੰਦੇ ਹੋ ਭਿੰਡੀ ਅਤੇ ਫਿਰ ਇਹ 'ਤੇ ਜ਼ਿਆਦਾ ਪਾਣੀ ਪਾ ਲਓ, ਉਹ ਆਪਣੀ ਆਪਣੀ ਚੁਆਇਸ ਹੁੰਦੀ ਹੈ, ਜਿੱਦਾਂ ਵੀ ਵਰਤਣਾ ਚਾਹੁੰਦੇ ਹੋ ਹੈ ਨਾ, ਆਪਾਂ ਉਸ ਤਰ੍ਹਾਂ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਲਓ, ਹੁਣ ਇਹ ਬਿਲਕੁਲ ਬਣ ਚੁੱਕੀ ਹੈ। ਮੈਂ 2-3 ਕੁ ਮਿੰਟ ਬਸ ਸੇਕ ਲਵਾਵਾਂਗੇ ਤਾਂ ਕਿ ਜਿਹੜਾ ਬੇਸਣ ਪਾਇਆ ਬਿਲਕੁਲ ਪੱਕ ਜੇ, ਉਹ ਕੱਚਾ ਜਿਹਾ ਨਾ ਰਹੇ। ਲਓ ਜੀ, ਮੈਂ 5 ਕੁ ਮਿੰਟ ਇਹਨੂੰ ਸੇਕ ਲਵਾ ਲਿਆ ਸੀਗਾ, ਹੁਣ ਬਿਲਕੁਲ ਤਿਆਰ ਹੈ ਇਹ। ਤੁਸੀਂ ਹੋਰ ਵੀ ਪਾਣੀ ਪਾਉਣਾ ਚਾਹੁੰਦੇ ਹੋ, ਹੋਰ ਬਣ ਜੂ, ਫਿਰ ਬਿਲਕੁਲ ਗਰੇਵੀ ਜੀ ਹੋਰ ਜ਼ਿਆਦਾ ਵਧੀਆ ਬਣ ਜੂ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਹੋਈ ਸੀ ਗਰੇਵੀ ਭਿੰਡੀ। ਮੇਰੀ ਕਿਸ ਤਰ੍ਹਾਂ ਦੀ ਰੈਸਪੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਬਹੁਤ ਜ਼ਿਆਦਾ ਸਾਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ ਅਤੇ ਤੁਹਾਨੂੰ ਕਿਸ ਤਰ੍ਹਾਂ ਲੱਗੀ ਦੱਸਿਓ। ਬਿਲਕੁਲ ਨਵਾਂ ਨਕੋਰ ਦੱਸਿਆ ਗਿਆ ਆਪਾਂ ਨੇ। ਇਸ ਤਰ੍ਹਾਂ ਸ਼ਾਇਦ ਹੀ ਕੋਈ ਭਿੰਡੀ ਬਣਾਉਂਦਾ ਹੋ, ਕੋਈ ਮੇਰੀ ਭੈਣ ਹੋ ਜਿਹੜੀ ਇੰਨਾ ਮੱਥਾ ਮਾਰਦੀ ਹੋ ਨਹੀਂ ਹੈ ਨਾ। ਅਤੇ ਖਾਣ ਵਾਸਤੇ ਤਾਂ ਆਪਾਂ ਨੂੰ ਮੱਥਾ ਮਾਰਨਾ ਹੀ ਪੈਂਦਾ ਜੇ ਆਪਾਂ ਕੋਈ ਸਪੈਸ਼ਲ ਚੀਜ਼ ਬਣਾਉਣੀ ਹੋਵੇ, ਕਿਉਂ ਇੱਕ ਚੀਜ਼ ਦੀਆਂ ਕਈ ਚੀਜ਼ਾਂ ਬਣ ਜਾਂਦੀਆਂ, ਟੇਸਟ ਹਰ ਇੱਕ ਚੀਜ਼ ਦਾ ਟੇਸਟ ਟਰਾਈ ਕਰਕੇ ਪਤਾ ਲੱਗਦਾ ਹੁੰਦਾ ਹੈ ਨਾ ਹਰ ਇੱਕ ਚੀਜ਼ ਦਾ ਹੈ ਨਾ। ਇਹ ਆ ਦੂਸਰੀ ਰੈਸਪੀ, ਮਤਲਬ ਕਿ ਇਹ ਆਪਾਂ ਸਿੰਪਲ ਭਿੰਡੀ ਬਣਾਈ ਆ ਅਤੇ ਇੱਕ 'ਚ ਮਤਲਬ ਕਿ ਜਿਹੜੀ ਆਪਾਂ ਤੀਸਰੀ ਟਾਈਪ ਦੀ ਬਣਾਈ ਆ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਉਹ ਆਪਾਂ ਬਣਾਈ ਇਸ ਤਰ੍ਹਾਂ, ਇਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪਾ ਲਿਆ ਸੀ, ਇਹਦੀ ਗਰੇਵੀ ਥੋੜ੍ਹੀ ਜਿਹੀ ਜ਼ਿਆਦਾ ਪਤਲੀ ਕਰ ਲਈ। ਉਹਦੀ ਗਰੇਵੀ ਸੰਘਣੀ, ਉਹ ਪਨੀਰ ਟਾਈਪ ਬਣ ਗਈ। ਇਹਦੀ ਗਰੇਵੀ ਆਪਾਂ ਥੋੜ੍ਹੀ ਜਿਹੀ ਪਤਲੀ ਕਰ ਲਈ, ਇਸ ਤਰ੍ਹਾਂ ਬਣੀ ਹੈ। ਇਹ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਹੋਈ ਸੀ। ਆਹ ਦੇਖੋ, ਤੁਸੀਂ ਇਹਦੀ ਫਾਈਨਲ ਲੁੱਕ ਦੇਖ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਆ, ਬਿਲਕੁਲ ਪਨੀਰ ਟਾਈਪ ਸਬਜ਼ੀ ਲੱਗਦੀ ਆ, ਇੰਨੀ ਵਧੀਆ ਗਰੇਵੀ ਲੱਗਦੀ ਆ ਹੈ ਨਾ। ਅਤੇ ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਅਲਵਿਦਾ, ਸਤਿ ਸ੍ਰੀ ਅਕਾਲ।